ਆਪਾਂ ਇਹਦਾ ਕੁਟਕੁਡਾਂ ਵਾਲਾ ਆਮ ਆਦਮੀ ਪਾਰਟੀ ਦਾ ਬੂਥ ਨਹੀਂ ਲੱਗਣ ਦਿੰਦੇ ਜੇ ਜਦੋਂ ਸਾਡਾ ਕੰਮ ਨਹੀਂ ਹੋਇਆਗਾ ਅਸੀਂ ਦੁਬਾਰੇ ਪਿੰਡ ਚ ਕਿਵੇਂ ਹੋਂ ਦੇਵਾਂਗੇ ਜੇ ਅਸੀਂ ਕਿਸੇ ਕੋਲੇ ਗੱਲ ਕਰੀ ਸਾਡੀ ਕੋਈ ਗੱਲ ਦੀ ਸੁਣਾਈ ਨਹੀਂ ਹੋਈ ਬਈ ਇਸ ਗੱਲ ਦਾ ਸਾਨੂੰ ਰੋਸ ਹੈ ਅਸੀਂ ਇਹਨਾਂ ਦਾ ਪੋਲਿੰਗ ਡਿਪਿੰਡ ਦੇ ਵਿੱਚ ਲੱਗਣ ਦਿੰਦੇ ਅਜੇ ਵੀ ਰੋਸ ਬਹੁਤ ਜ਼ਿਆਦਾ ਹੈ ਜੀ ਪਿੰਡ ਦੇ ਵਿੱਚ ਅਜੇ ਵੀ ਉਹ ਕਹਿੰਦੇ ਵੀ ਤੁਸੀਂ ਇੱਕ ਵਾਰੀ ਜਾ ਕੇ ਮਿਲਿਓ ਉਦੋਂ ਫਿਰ ਨਹੀਂ ਬੂਥ ਲੱਗਣਗੇ ਪੂਰਾ ਸਰਪੂਗਾ ਇਹ ਬੂਥ ਨਹੀਂ ਲੱਗਣ ਦਿੰਦੇ ਫਿਰ ਇਹ ਦੇਰੇ ਉਹਨੇ ਪਿੰਡ ਦੇ ਨਾਲ ਸੀ ਇਹ ਬੰਦੇ ਜੀ ਆਪਣੇ ਉਹਨੂੰ ਸੱਜਿਆ ਸੀ ਉਹਨੂੰ ਫੋਟੋਆਂ ਨਾਲ ਗੱਲ ਉਹ ਬੰਦੇ ਵੀ ਸਾਡੇ ਨਾਲ ਆ ਉਹਨੂੰ ਹਾਂ ਉਹ ਪਿੱਛੇ हट ਗਿਆ ਉਹਦਾ ਸਾਡਾ ਵੈਬ ਬੈਰ ਕਰਦੇ ਹੁਣ ਅਸੀਂ ਸਵਾਲ ਪੁੱਛੇ ਸੀ ਉਹ ਤਾਂ ਕਹਿੰਦੇ ਸਵਾਲ ਪੁੱਛੋ ਪੁੱਛੇ ਸੀ ਫਿਰ ਦੱਸਦੇ ਦੱਸੇ ਨਹੀਂ ਫਿਰ ਇਹ ਸਵਾਲ ਪੁੱਛਣ ਦਾ ਰਿਕਾਰਡ ਸਾਨੂੰ ਆ ਮਿਲ ਗਿਆ ਜੀ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ ਸਾਡੇ ਗੜਿਆਂ ਨਾਲ ਕੰਨਤ ਮਾਰਤੀ ਸਾਡੇ ਸ਼ਟਰਾਂ ਦਾ ਨੁਕਸਾਨ ਹੋ ਗਿਆ ਸਾਡੀਆਂ ਕਾਰਾਂ ਦਾ ਨੁਕਸਾਨ ਹੋ ਗਿਆ ਸਾਡੀਆਂ ਪਾਣੀ ਵਾਲੀਆਂ ਟੈਂਕੀਆਂ ਦਾ ਨੁਕਸਾਨ ਹੋ ਗਿਆ ਕਿਹੜੀ ਚੀਜ਼ ਦਾ ਨੁਕਸਾਨ ਨਹੀਂ ਹੋਇਆਗਾ ਇਹਨਾਂ ਨੇ ਆ ਕੇ ਸਾਡੀ ਸਾਰ ਨਹੀਂ ਅਸੀਂ ਉਹਨਾਂ ਨੂੰ ਕਿਹਾ ਸੀ ਸਾਡਾ ਪਿੰਡਾਂਗੇ ਵੇਂਦੇ ਕਾਰੀਦਾਲਾ ਇਹ ਵੇਖ ਗਿਆ ਕਾਂਗਰਸ ਵਾਲੇ ਵੇਖ ਗਿਆ ਉਹ ਆਮ ਵਾਲੇ ਵੀ ਆ ਜਾਂਦੇ ਵੇਖ ਜਾਂਦੇ ਸਾਡਾ ਖਰਾਬਾ ਹੁਣ ਸਾਡਾ ਜੀਰੋ ਚ ਪਤਾ ਪਿੰਡ ਨੇ ਸਾਡੇ ਪਿੰਡ ਮੰਨ ਕੇ ਜਲ 100% ਨੁਕਸਾਨ ਹੋਇਆ ਸੀ ਦੂਜੇ ਪਿੰਡਾਂ ਨੂੰ ਦੋਨਾਂ ਸਾਈਡਾਂ ਆਣ ਦੋਨਾਂ ਤੇ ਨਾ ਪਿੰਡ ਸਾਡਾਂ ਨੂੰ 100% ਖਰਾਬੇ ਦੇ ਪਾਏ ਆ ਸਾਨੂੰ ਰੱਖੀ ਵੀ 50% ਜੀ ਬੈਠਿਆ ਆਵਲਾ ਮੰਨਦੇ ਦੂਜੇ 26 ਪਿੰਡਾਂ ਦਾ ਮੰਨ ਲਓ ਖਰਾਬਾ ਹੋਇਆ ਸੀ ਕਣਕ ਦਾ 26 ਪਿੰਡਾਂ ਚੋਂ 22 ਪਿੰਡਾਂ ਨੂੰ ਮੰਨ ਲਓ ਪਿੰਡਾਂ ਨੂੰ ਪੈਸੇ ਮਨਜ਼ੂਰ ਕਰਤੇ ਉਹਨਾਂ ਦੇ ਪੈਸੇ ਪਾਈ ਵੀ ਜਾਂਦੇ ਆ ਸਾਡੇ ਪਿੰਡ ਦਾ ਪਹਿਲਾਂ ਸਾਡੇ ਲਿਸਟ ਹੀ ਨਹੀਂ ਬਣੀ ਪਟਵਾਰੀ ਨੇ ਰਿਪੋਰਟ ਬਣਾਤੀ ਨਿੱਲ ਦੀ ਉਦੋਂ ਬਾਅਦ ਅਸੀਂ ਮੰਨ ਕੇ ਚਲੋ ਦਬਾਅ ਬਣਾਇਆ ਡੀਸੀ ਸਾਹਿਬ ਨੂੰ ਮਿਲੇ ਉਹਨਾਂ ਨੇ ਕਹਿਤਾ ਵੀ ਚਲੋ ਛੋਟਾ ਅਸੀਂ ਕਰਵਾ ਦਿੰਨੇ ਹੱਲ ਚਲੋ ਡੀਸੀ ਸਾਹਿਬ ਨੂੰ ਭਰੋਸਾ ਦਿੱਤਾ ਉਹਨਾਂ ਨੇ ਕਰਵਾ ਵੀ ਦਿੱਤਾ ਮਾੜਾ ਮੋਟਾ ਚਲੋ ਉਹਨਾਂ ਨੇ ਕਹਿਤਾ ਸਾਡੀ ਰਿਪੋਰਟ ਬਣ ਗਈ ਪਿੰਡ ਚ ਗਏ ਖੇਤੀਬਾੜੀ ਵਾਲੇ ਵੀ ਗਏ ਪਟਵਾਰੀ ਸਾਹਿਬ ਵੀ ਗਏ ਸਾਡੀ ਰਿਪੋਰਟ ਬਣ ਗਈ ਰਿਪੋਰਟ ਬਣਨ ਤੋਂ ਬਾਅਦ ਸਾਡੇ 10 15 20 ਬੰਦਿਆਂ ਦੇ ਉੱਤੇ ਸਾਈਨ ਵੀ ਹੋ ਗਏ ਵੀ ਇਹ ਸਹੀ ਹੈ ਤੁਹਾਨੂੰ ਮਨਜ਼ੂਰ ਹੈ ਹਸ ਕੇ ਸਾਨੂੰ ਮਨਜ਼ੂਰ ਹੈ ਸਾਰਾ ਕੁਝ ਹੋਣ ਤੋਂ ਬਾਅਦ ਉਹ ਰਿਪੋਰਟ ਮੁੜ ਕੇ ਐਸਡੀਐਮ ਮੰਨ ਲਓ ਮੈਡਮ ਕੋਲੇ ਗਈ ਅਸਲ ਵਿੱਚ ਮੈਡਮ ਕਹਿੰਦੀ ਜੇ ਫਾਰਮ ਲੱਗਣਗੇ ਹੁਣ ਜੇ ਫਾਰਮ ਮੰਨ ਕੇ ਚੱਲੋ ਵੀ ਕਿਸੇ ਕੰਮ ਦੇ ਨੇ ਤਾਂ ਕਣ ਕੇ ਵੇਚੀ ਨੇ ਉਹ ਜੇ ਫਾਰਮ ਕਿੱਥੋਂ ਲਿਆ ਕੇ ਦੇਊਗਾ ਕਿਸੇ ਦੇ ਕਿਵੇਂ ਆ ਕਿਸੇ ਦੇ ਮੰਨ ਲਓ ਜ਼ਮੀਨ ਮੰਨ ਲਓ ਬਾਹਲੇ ਜਾਨਾ ਦੇ ਨਾਮ ਜੇ ਫਾਰਮ ਇੱਕ ਜਾਨੇ ਦੇ ਨਾਮ ਤੇ ਬਣਦਾ ਉਹ ਕੰਮ ਉਲਝਣ ਵਾਲਾ ਸੀਗਾ ਸਾਡਾ ਉਹ ਲੋਟ ਨਹੀਂ ਆਉਂਦਾ ਕੰਮ ਫਿਰ ਅਸੀਂ ਅੱਜ ਫੇਰ ਡੀਸੀ ਸਾਹ ਨੂੰ ਇਸੇ ਸੰਬੰਧ ਚ ਮਿਲਿਆ ਸੀਗੇ ਹੁਣ ਉਹਨਾਂ ਨੇ ਸਾਨੂੰ ਭਰੋਸਾ ਤਾਂ ਦਿਵਾਇਆ ਪਰ ਹਜੇ ਤੱਕ ਗਾਂਹ ਪਤਾ ਲੱਗੂਗਾ ਕਿ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੇ ਜੇ ਫਾਰਮ ਨਹੀਂ ਲੈਂਦੇ ਤੇ ਆ ਇੰਨੇ ਬੰਦੇ ਖੜਿਆ ਇਕੱਠ ਖੜਾ ਸਾਰਾ ਪੂਰਾ ਪਿੰਡ ਹੀ ਆ ਸਾਡਾ ਇਹਨਾਂ ਦੇ ਸਾਹਮਣੇ ਕਿਹਾ ਵੀ ਅਸੀਂ ਮਤਲਬ ਮੁਆਵਜ਼ਾ ਪਵਾ ਦਾਂਗੇ ਉਹੀ ਜਿਹੜੀ ਤੁਹਾਡੇ ਪਹਿਲਾਂ ਮੰਨ ਲੋ ਰਖਵਾ ਬਣਿਆ ਉਹਦੇ ਤੇ ਮੁਆਵਜ਼ਾ ਪਵਾ ਦਾਂਗੇ ਸਾਡੇ ਲੋਕਾਂ ਦਾ ਥੋੜਾ ਸਵੇਰ ਇਕੱਠ ਹੋਇਆ ਸੀ ਪਿੰਡ ਬੁਰਜ ਮੈਂ ਵਿੱਚ ਬਹੁਤ ਵੱਡਾ ਇਕੱਠ ਸੀਗਾ ਉਹਦੇ ਵਿੱਚ ਵਿਰੋਧ ਇਹ ਸੀਗਾ ਵੀ ਆਪਾਂ ਇਹਦਾ ਕੁਟ ਖੋਡਾਂ ਵਾਲਾ ਆਮ ਆਦਮੀ ਪਾਰਟੀ ਦਾ ਬੂਥ ਨਹੀਂ ਲੱਗਣ ਦਿੰਦੇ ਉਹਦੇ ਨਾਲ ਵੀ ਚਲੋ ਪਿੰਡ 'ਚ ਦਫਾੜ ਵਾਲੀ ਗੱਲ ਹੁੰਦੀ ਸੀਗੀ ਇਸ ਕਰਕੇ ਡੀਸੀ ਸਾਹਿਬ ਨੇ ਕਿਰਾਂ ਸਾਨੂੰ ਭਰੋਸਾ ਦਿੱਤਾ ਹੁਣ ਆਉਣ ਵਾਲੇ ਦਿਨਾਂ ਸਾਨੂੰ ਪਤਾ ਲੱਗ ਜਾਊਗਾ ਵੀ ਕੀ ਗੱਲਬਾਤ ਬਣਦੀ ਆ ਮੁਆਵਜ਼ਾ ਪੈਂਦਾ ਜਾਂ ਨਹੀਂ ਪੈਂਦਾ ਪਰ ਅਸੀਂ ਸਾਡੀ ਜੰਗ ਜਾਰੀ ਹੈ ਆ ਸਾਰਾ ਪਿੰਡ ਆ ਤੁਸੀਂ ਵੇਖ ਸਕਦੇ ਹੋ ਵੀਡੀਓ ਬਣਾ ਲਓ ਇਹਨਾਂ ਦੀ ਸਾਰ ਦਾ ਇਹ 1000 ਏਕੜ ਦਾ ਹੋਇਆ ਪਰ ਪਤਾ ਨਹੀਂ ਮਤਲਬ ਕਿਹੜੀ ਗੱਲ ਤੋਂ ਛੜਤਾ ਵੇ ਇਧਰਲੇ ਪਾਸੇ ਬੱਲੂਆਣਾ ਪਿੰਡ ਆ ਉਹ ਪਿੰਡ ਪੈ ਗਿਆ ਦੂਜੇ ਪਾਸੇ ਮਹਿਮਾ ਭਗਵਾਨਾ ਪਿੰਡ ਆ ਉਹ ਪਿੰਡ ਪੈ ਗਿਆ ਵਿਚਾਲੇ ਹੁਣ ਆਪਣੇ ਕਿਹੜਾ ਪਿੰਡ ਤੇ ਛਤਰੀ ਲੱਗੀ ਸੀ ਮਤਲਬ ਵਿਚਾਲੇ ਪਿੰਡ ਛੜਤਾ ਪਰ ਕਾਰਨਾਂ ਦਾ ਸਾਨੂੰ ਹਜੇ ਨਹੀਂ ਪਤਾ ਲੱਗਿਆ ਜ਼ਿਆਦਾਤਰ ਸਾਨੂੰ ਤਾਂ ਪਟਵਾਰੀ ਤੇ ਹੀ ਹੋ ਲੱਗਦਾ ਵੀ ਪਟਵਾਰੀ ਨੇ ਅਸੀਂ ਪਟਵਾਰੀ ਨੂੰ ਮਿਲੇ ਵੀ ਸੀ ਜਦੋਂ ਕਰਦੌਰੀ ਕਰਦੇ ਫਿਰਦੇ ਪਟਵਾਰੀ ਸਾਨੂੰ ਆ ਤਾਂ ਛਮਾਹੀਆਂ ਕਰਦੌਰੀ ਛਮਾਹੀਆਂ ਸਾਨੂੰ ਕੋਈ ਨਿਆਣੀ ਦਿੱਤਾ ਹੁਣ ਸਾਨੂੰ ਐ ਨਹੀਂ ਪਤਾ ਵੀ ਇਹ ਪਟਵਾਰੀ ਦੀ ਕਾਰਗੁਜ਼ਾਰੀ ਆ ਕਿਉਂਕਿ ਸਾਡੇ ਆਸਰਾ ਦੀ ਕਰਕੇ ਖਾਜ ਘੇਰਾ ਕਰਾਈ ਕਰੀ ਸੀ ਸਾਡੇ ਨਾਲ ਉਹ ਵੈਰ ਕੱਢੀ ਜਾਂਦਾ ਸਾਨੂੰ ਇਸ ਗੱਲ ਦਾ ਅਜੇ ਪਤਾ ਨਹੀਂ ਲੱਗਿਆ। ਜਿੱਤੀ ਵੀ ਆ ਨਮਨਿੰਦਰ ਜਿਹੜੇ ਦੀ ਗਲਤੀ ਵੀ ਆ ਮੰਨ ਕੇ ਚਲੋ ਪਟਵਾਰੀ ਦੀ ਆ ਖੇਤੀਬਾੜੀ ਦੀ ਕਿਸੇ ਦੀ ਵੀ ਗਲਤੀ ਆ। ਭਾਵੇਂ ਕਿਸੇ ਦੀ ਵੀ ਗਲਤੀ ਆ ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਹੁਣ ਤੁਸੀਂ ਐ ਲਾ ਲੋਵੇ ਅਸੀਂ ਰੋਜ਼ ਕੰਮ ਛੱਡ ਕੇ ਸਾਨੂੰ 15 ਦਿਨ ਹੋ ਗਏ ਹੁਣ 15 20 ਦਿਨ ਅਸੀਂ ਰੋਜ਼ ਇੱਥੇ ਹੀ ਤੁਰੇ ਫਿਰਦੇ ਆ। ਹੋਰ ਕੋਈ ਕੰਮ ਹੈ। ਉਹ ਤੇ ਅਗਲਾ ਕਹਿੰਦਾ ਵੇਲੇ ਤੁਰੇ ਫਿਰਦੇ। ਵੇਲੇ ਤੁਰੇ ਫਿਰਦੇ ਗਰਮੀ ਦਾ ਮਹੀਨਾ ਕੋਈ ਹਾਲ ਨਹੀਂਗਾ। ਜਿਹੜੇ ਤੇ ਵੀ ਕਾਰਵਾਈ ਬੀਪਾਵੇਂ ਕਿਸੇ ਤੇ ਵੀ ਬਣਦੇ ਪਟਵਾਰੀ ਤੇ ਬਣਦੇ ਖੇਤੀਬਾੜੀ ਵਾਲਿਆਂ ਤੇ ਬਣਦੇ ਜਿਹਦੇ ਤੇ ਵੀ ਬਣਦੇ ਉਹਨਾਂ ਦੇ ਬੰਦ ਕਾਰਵਾਈ ਕਰਨੀ ਚਾਹੀਦੀ ਡੀਸੀ ਸਾਹਿਬ ਨੂੰ ਇਹ ਧਿਆਨ ਚ ਹੋਣੀ ਚਾਹੀਦੀ ਗੱਲ ਵੀ ਹਾਂ ਉਹਨੇ ਕਿਸੇ ਨੇ ਤਾਂ ਨੁਕਸ ਪਾਇਆ ਹੀ ਆ ਕਿਸੇ ਗੱਲ ਦੀ ਤਾਂ ਨੁਕਸ ਪਿਆ ਹੀ ਆ ਪਾਸਿਆਂ ਵਾਲੇ ਸਾਰੇ ਪਿੰਡ ਪਾਤੇ ਵਿਚਾਲੇ ਪਿੰਡ ਛੱਡਿਆ ਤੇ ਵਿਚਾਲੇ ਪਿੰਡ ਇਹ ਤਾਂ ਹੋ ਨਹੀਂ ਸਕਦਾ ਵੀ ਗੜੇ ਨਾ ਪਾਏ ਹੁਣ ਗੜੇ ਤਾਂ ਵਿਚਾਲੇ ਪਿੰਡ ਤੇ ਹੀ ਪਏ ਆ ਨਾ